ਹੁਣ ਰੇਲਵੇ ਸਟੇਸ਼ਨ Ludhiana ਦੇ ਵਿੱਚ ਮਾਡਰਨ ਰੇਲਵੇ ਸਟੇਸ਼ਨ ਬਣਨ ਜਾ ਰਿਹਾ ਹੈ। ਰੇਲਵੇ ਸਟੇਸ਼ਨ ਵੀ ਇੱਕ ਏਅਰਪੋਰਟ ਵਾਂਗੂ ਦਿਖੇਗਾ। ਜਿਹੜੇ ਘੰਟਾ ਘਰ ਦਾ ਪੁਲ ਹੈ, ਉਸ ਤੋਂ ਪੁਲ ਤੇ ਉੱਤੋਂ ਹੀ ਹੁਣ ਇੱਕ ਪੁਲ ਕਰ ਦਿੱਤਾ ਗਿਆ ਵਾ। ਤੁਹਾਨੂੰ ਦੱਸ ਦਈਏ ਕਿ ਇਹ ਰੇਲਵੇ ਸਟੇਸ਼ਨ ਹੁਣ ਕੋਈ ਏਅਰਪੋਰਟ ਤੋਂ ਘੱਟ ਨਹੀਂ ਹੋਵੇਗਾ ਤੇ ਤੁਹਾਨੂੰ ਨਾਲ ਹੀ ਇੱਕ ਲੈਫਟ ਸਾਈਡ ਪੁਲ ਦੇਖਣ ਨੂੰ ਮਿਲੇਗਾ, ਲੈਫਟ ਸਾਈਡ ਪੁਲ ਦੇਖਣ ਨੂੰ ਮਿਲੇਗਾ, ਜਿਸ ਦੇ ਨਾਲ ਤੁਸੀਂ ਆਪਣੀ ਟ੍ਰੇਨ ਆਰਾਮ ਦੇ ਨਾਲ ਪਕੜ ਸਕੋਗੇ ਤੇ ਤੁਹਾਨੂੰ ਟ੍ਰੈਫਿਕ ਦਾ ਸਾਹਮਣਾ ਵੀ ਜਿਹੜਾ ਕੀ ਹੈ ਨਹੀਂ ਕਰਨਾ ਪਏਗਾ। ਏਅਰਪੋਰਟ ਵਾਲੀ ਜਿਹੜੀ ਕੀ ਹੈ ਫੀਲਿੰਗ ਤੁਹਾਨੂੰ ਹੁਣ Ludhiana ਦੇ ਰੇਲਵੇ ਸਟੇਸ਼ਨ ਤੇ ਮਿਲੇਗੀ। ਆ, ਰੇਲਵੇ ਸਟੇਸ਼ਨ ਦੀ, ਨਾਰਥਰਨ ਰੇਲਵੇ ਸਟੇਸ਼ਨ ਦੀ, ਤੇ ਕਾਫੀ ਜੋਰਾ ਸ਼ੋਰਾ ਦੇ ਨਾਲ ਰੇਲਵੇ ਸਟੇਸ਼ਨ Ludhiana ਦਾ ਅ, ਸਹਾਇਤਾ ਰਿਹਾ ਹੈ ਤੇ ਕਾਫੀ ਜੋ ਜੋਰਾ ਸ਼ੋਰਾ ਨਾਲ ਜਿਹੜੀ ਕਿ ਕੰਮ ਚੱਲਦਾ ਹੋਇਆ ਨਜ਼ਰ ਆਇਆ। ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ। Ludhiana ਦਾ ਨਾਰਥਰਨ ਰੇਲਵੇ ਸਟੇਸ਼ਨ, ਤਸਵੀਰਾਂ ਤੁਹਾਨੂੰ ਦਿਖਾ ਦਿੰਦਾ Ludhiana Railway Station ਦੀਆਂ। ਹੁਣ ਰੇਲਵੇ ਸਟੇਸ਼ਨ Ludhiana ਦੇ ਵਿੱਚ ਮਾਡਰਨ ਰੇਲਵੇ ਸਟੇਸ਼ਨ ਬਣਨ ਜਾ ਰਿਹਾ ਹੈ। ਇਸ ਦੀ ਕਾਫੀ ਚਿਰ ਤੋਂ ਜਿਹੜੀ ਕੀ ਹੈ ਚਰਚਾ ਹੋ ਰਹੀ ਸੀਗੀ ਕਿ ਮਾਡਰਨ Ludhiana ਦਾ ਰੇਲਵੇ ਸਟੇਸ਼ਨ ਕਦੋਂ ਬਣੇਗਾ। ਹੁਣ ਫਾਈਨਲੀ ਜਿਹੜੀ ਕੀ ਹੈ ਕੰਮ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇਸ ਦੇ ਉੱਤੇ ਤੇ ਇਸ ਦੇ ਉੱਤੇ Ludhiana ਵਾਸੀਆਂ ਨੂੰ ਵੱਡੀ ਖੁਸ਼ਖਬਰੀ ਤੁਹਾਨੂੰ ਦੇ ਦਈਏ ਕਿ ਹੁਣ ਰੇਲਵੇ ਸਟੇਸ਼ਨ ਵੀ ਇੱਕ ਏਅਰਪੋਰਟ ਵਾਂਗੂ ਦਿਖੇਗਾ। ਉਹ ਕਿਸ ਤਰ੍ਹਾਂ ਦਿਖੇਗਾ, ਤੁਹਾਨੂੰ ਤਸਵੀਰ ਦਿਖਾ ਦਿੰਦਾ ਕਿ Ludhiana ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ, ਰੇਲਵੇ ਪ੍ਰਸ਼ਾਸਨ ਦੇ ਵੱਲੋਂ ਇੱਕ ਪੁਲ ਕੱਢਿਆ ਜਾ ਰਿਹਾ ਹੈ, ਜੋ ਕਿ ਥੱਲੇ ਦੀ ਟ੍ਰੈਫਿਕ ਸਮੱਸਿਆ ਕਾਫੀ ਹੁੰਦੀ ਸੀਗੀ, ਯਾਤਰੀਆਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਕਈਆਂ ਦੀ ਟ੍ਰੇਨ ਵੀ ਛੁੱਟ ਜਾਂਦੀ ਸੀਗੀ। ਤੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਹੁਣ ਜਿਹੜੇ ਘੰਟਾ ਘਰ ਦਾ ਪੁਲ ਹੈ, ਉਸ ਤੋਂ ਪੁਲ ਤੇ ਉੱਤੋਂ ਹੀ ਹੁਣ ਇੱਕ ਪੁਲ ਕਰ ਦਿੱਤਾ ਗਿਆ ਵਾ। Ludhiana ਵਾਸੀਆਂ ਲਈ ਵੱਡੀ ਖੁਸ਼ਖਬਰੀ ਹੈ, ਕਿਉਂਕਿ ਹੁਣ Ludhiana ਵਾਸੀ ਜੇ ਜੇ ਟ੍ਰੇਨ ਰਾਹੀਂ ਦੀ ਤਸਵੀਰਾਂ, ਜਿੱਥੇ ਕਿ ਕਾਫੀ ਲੰਬੇ ਚਿਰ ਤੋਂ, ਕਾਫੀ ਸਾਲ ਅ, ਅ, ਸਾਲ ਤੋਂ ਇਹ ਇਹਦਾ ਕੰਮ ਚੱਲ ਰਿਹਾ ਵਾ ਤੇ ਕਰੋੜਾਂ ਦੀ ਲਾਗਤ ਦੇ ਨਾਲ ਇਸ ਦਾ ਕੰਮ ਚੱਲਦਾ ਹੋਇਆ ਨਜ਼ਰ ਆ ਰਿਹਾ ਵਾ। ਤੇ ਰਵਨੀਤ ਸਿੰਘ ਬਿੱਟੂ ਜੀ ਵੱਲੋਂ ਇਹ ਪ੍ਰੋਜੈਕਟ ਜਿਹੜਾ ਕਿ ਸ਼ੁਰੂ ਕੀਤਾ ਗਿਆ, ਉਹਨਾਂ ਦੇ ਵੱਲੋਂ, ਉਹਨਾਂ ਰੇਲ ਮੰਤਰੀ ਦੇ ਹੱਥ ਜਿਹੜਾ ਕਿ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਵਾ ਤੇ ਲਗਾਤਾਰ ਜਿਹੜਾ ਕੀ ਹੈ ਇਨ ਪ੍ਰੋਗਰੈਸ ਦੇ ਵਿੱਚ ਨਜ਼ਰ ਆ ਰਿਹਾ ਵਾ। ਹੁਣ ਤੁਹਾਨੂੰ ਦੱਸ ਦਈਏ ਕਿ ਇਹ ਰੇਲਵੇ ਸਟੇਸ਼ਨ ਹੁਣ ਕੋਈ ਏਅਰਪੋਰਟ ਤੋਂ ਘੱਟ ਨਹੀਂ ਹੋਵੇਗਾ, ਕਿਉਂਕਿ ਇਹ ਕਿਉਂਕਿ ਰੇਲਵੇ ਜਿਹੜੇ ਪ੍ਰਸ਼ਾਸਨ ਆ ਉਹ ਇੱਕ ਪੁਲ ਪੁਲ ਕੱਢ ਰਿਹਾ ਵਾ, ਉੱਪਰੋਂ ਦੀ ਪੁਲ ਕੱਢ ਰਿਹਾ ਵਾ, ਕਿਉਂਕਿ ਥੱਲੇ ਜਿਹੜਾ ਕੀ ਆ ਕਾਫੀ ਟ੍ਰੈਫਿਕ ਦੀ ਸਮੱਸਿਆ ਹੁੰਦੀ ਹੁੰਦੀਆਂ ਸੀਗੀਆਂ। ਕਾਫੀ ਸਫ਼ਰ ਵਾਲੇ ਜਿਹੜੇ ਕਿ ਇੱਥੋਂ ਟ੍ਰੇਨਾਂ ਤੋਂ ਸਫ਼ਰ ਕਰਦੇ ਸੀਗੇ, ਉਹਨਾਂ ਦੀ ਕਈ ਵਾਰੀ ਟ੍ਰੇਨਾਂ ਟ੍ਰੇਨ ਛੁੱਟ ਜਾਂਦੀ ਸੀਗੀ ਟ੍ਰੈਫਿਕ ਦੇ ਕਾਰਨ। ਤੇ ਉਸ ਨੂੰ ਧਿਆਨ ਦੇ ਵਿੱਚ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਇੱਕ ਪੁਲ ਬਣਾਇਆ ਗਿਆ ਵਾ। ਪੁਲ ਦੇ ਉੱਤਰੋਂ ਜਦੋਂ ਤੁਸੀਂ ਜਗਰਾਉਂ ਪੁਲ ਤੋਂ ਜੇ ਸਾਹਮਣੇ ਵਿਸ਼ਵਕਰਮਾ ਚੌਂਕ ਤੇ ਘੰਟਾ ਘਰ ਦਾ ਪੁਲ ਚੜੋਗੇ ਤੇ ਤੁਹਾਨੂੰ ਨਾਲ ਹੀ ਇੱਕ ਲੈਫਟ ਸਾਈਡ ਪੁਲ ਦੇਖਣ ਨੂੰ ਮਿਲੇਗਾ, ਲੈਫਟ ਸਾਈਡ ਪੁਲ ਦੇਖਣ ਨੂੰ ਮਿਲੇਗਾ, ਜਿਸ ਦੇ ਨਾਲ ਤੁਸੀਂ ਆਪਣੀ ਟ੍ਰੇਨ ਆਰਾਮ ਦੇ ਨਾਲ ਪਕੜ ਸਕੋਗੇ ਤੇ ਤੁਹਾਨੂੰ ਟ੍ਰੈਫਿਕ ਦਾ ਸਾਹਮਣਾ ਵੀ ਜਿਹੜਾ ਕੀ ਹੈ ਨਹੀਂ ਕਰਨਾ ਪਏਗਾ। ਲਗਾਤਾਰ ਕਰੋੜਾਂ ਦੀ ਲਾਗਤ ਦੇ ਨਾਲ ਇਹ ਬਣ ਰਿਹਾ ਵੈ ਰੇਲਵੇ ਸਟੇਸ਼ਨ Ludhiana ਦਾ ਮਾਡਰਨ ਰੇਲਵੇ ਸਟੇਸ਼ਨ। ਬੜਾ ਹੀ ਤੇਜ਼ੀ ਦੇ ਨਾਲ ਕੰਮ ਚੱਲ ਰਿਹਾ ਵੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਹਾਲਾਂਕਿ ਅ, ਕਈ ਲਾਈਨਾਂ ਵੀ ਰੱਦ ਕੀਤੀਆਂ ਗਈਆਂ ਨੇ ਉੱਥੇ ਦੀਆਂ ਤੇ ਕਈ ਟ੍ਰੇਨਾਂ ਵੀ ਜਿਹੜੀਆਂ ਉਸ ਅ, ਲਾਈਨਾਂ ਤੋਂ ਟ੍ਰੇਨਾਂ ਵੀ ਰੱਦ ਕੀਤੀਆਂ ਗਈਆਂ ਨੇ। ਤੇ ਇਹ ਤਸਵੀਰਾਂ Ludhiana ਦੇ ਮਾਡਰਨ ਰੇਲਵੇ ਸਟੇਸ਼ਨ ਦੀ ਦਿਖਾ ਰਹੇ ਹਾਂ, ਜਿੱਥੇ ਕਿ ਲਗਾਤਾਰ ਕੰਮ ਚੱਲਦਾ ਹੋਇਆ ਨਜ਼ਰ ਆ ਰਿਹਾ ਵਾ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਕਿੰਨਾ ਕੁ ਜਲਦ ਜਿਹੜਾ ਕਿ ਇਹ ਕੰਮ ਚੱਲਦਾ ਚੱਲਦਾ ਪਿਆ ਤੇ ਇੱਕ ਏਅਰਪੋਰਟ ਵਾਲੀ ਜਿਹੜੀ ਕਿ ਫੀਲਿੰਗ ਤੁਹਾਨੂੰ ਹੁਣ Ludhiana ਦੇ ਰੇਲਵੇ ਸਟੇਸ਼ਨ ਤੇ ਮਿਲੇਗੀ। ਕਿਸ ਤਰ੍ਹਾਂ ਮਿਲੇਗੀ? ਕਿਉਂਕਿ ਤੁਹਾਨੂੰ ਬਾਰ-ਬਾਰ ਮੈਂ ਦੱਸ ਰਿਹਾ ਕਿ ਇੱਕ ਰ- ਇਹ ਪੁਲ ਦੇ ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ, ਇੱਕ ਇਹ ਪੁਲ ਕੱਢਿਆ ਗਿਆ ਵਾ। ਪੁਲ ਦੇ ਰਾਹੀਂ ਜਿਹੜੇ ਸਫ਼ਰ ਕਰਨ ਵਾਲੇ, ਟ੍ਰੇਨਾਂ 'ਚ ਸਫ਼ਰ ਕਰਨ ਵਾਲੇ ਆ, ਉਹਨਾਂ ਨੂੰ ਕਾਫੀ ਆਸਾਨੀ ਹੋਏਗੀ ਆਪਣੇ ਟ੍ਰੇਨ ਦੇ ਵਿੱਚ ਬਹਿਣ ਅ, ਟ੍ਰੇਨ ਤੇ ਜਾਂ ਆਪਣੇ ਟ੍ਰੇਨ ਦੇ ਵਿੱਚ ਜਾਣ ਦੇ ਲਈ। ਤੇ ਹੋਰ ਵੀ ਜਿਹੜੇ ਲੋਕ ਬਾਹਰੋਂ ਵਸ- ਜਿਹੜੇ ਬਾਹਰੋਂ ਲੋਕ Ludhiana ਵਿੱਚ ਆ ਰਹੇ ਨੇ, ਤਾਂ ਉਹਨਾਂ ਨੂੰ ਵੀ ਕਾਫੀ ਅ, ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ। ਦੋ ਤਰੀਕਿਆਂ ਦਾ ਜਿਹੜਾ ਕੀ ਹੈ ਪੁਲ ਬਣਾਇਆ ਜਾ ਰਿਹਾ ਹੈ ਰੇਲਵੇ ਸਟੇਸ਼ਨ ਤੇ। ਤੁਹਾਨੂੰ ਤਸਵੀਰਾਂ ਦਿਖਾ ਦਿੰਦਾ ਵਾਂ ਕਿ ਇਹ ਪੁਲ ਹੈ ਜਿੱਥੇ ਕਿ ਅ, ਜਨਤਾ ਇੱਥੋਂ ਆਏਗੀ, ਹਮਸਫਰ ਜਿਹੜੇ ਆਣਗੇ ਇੱਥੇ ਹੀ- ਇੱਥੋਂ ਹੀ ਗੱਡੀ ਲੈ ਕੇ ਜਾਣਗੇ ਤੇ ਸਿੱਧਾ ਹੀ ਰੇਲਵੇ ਸਟੇਸ਼ਨ ਦੇ ਵਿੱਚ ਉਤਰਨਗੇ। ਤੇ ਹੁਣ ਜਿਹੜੇ ਸ- ਅ, ਜਿਹੜੇ ਸ- ਅ, ਜਿਹੜੇ ਹਮਸਫਰਾਂ ਨੂੰ ਦੇ ਟ੍ਰੈਫਿਕ ਦਾ ਸਾਹਮਣਾ ਨਹੀਂ ਕਰਨਾ ਪਏਗਾ। ਤੇ ਦੂਜੇ ਪਾਸੇ ਵੀ ਪੁਲ ਬਣ ਰਿਹਾ ਵਾ। ਜੇ ਇਹ ਇਹ ਅੰਦਰ ਜਾਣ ਦਾ ਪੁਲ, ਇਹ ਅੰਦਰ ਜਾਣ ਦਾ ਰਸਤਾ ਬਣ ਰਿਹਾ ਵਾ ਤੇ ਉਧਰੋਂ ਬਾਹਰ ਜਾਣ ਦਾ ਪੁਲ ਬਣ ਰਿਹਾ ਵਾ। ਇਹ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, Ludhiana ਸ਼ਹਿਰ ਦੇ ਰੇਲਵੇ ਸਟੇਸ਼ਨ ਦੀਆਂ, ਜਿੱਥੇ ਕਿ ਦੋ ਪੁਲ ਬਣਾਏ ਜਾ ਰਹੇ ਰੇਲਵੇ ਸਟੇਸ਼ਨ ਤੇ ਹੀ, ਇਹ ਜਿੱਥੇ ਕਿ ਜੋ ਕਿ ਘੰਟਾ ਘਰ ਦੇ ਵਿੱਚ ਘੰਟਾ ਘਰ ਦੇ ਪੁਲ ਨੂੰ ਕਨੈਕਟ ਕਰਨਗੇ। ਕਨੈਕਟ ਕਰਕੇ ਸਿੱਧਾ ਹੀ ਇਹ ਗੱਡੀ ਜਿਹੜੀ ਕੀ ਹੈ ਅੰਦਰ ਜਾਏਗੀ ਤੇ ਅੰਦਰੋਂ ਜਾ ਕੇ ਜਿਹੜੇ ਕੀ ਹੈ ਜਿਹੜੇ ਜਿਹਨੇ ਆਪਣੀ ਟ੍ਰੇਨ ਟ੍ਰੇਨ ਤੋਂ ਸਫ਼ਰ ਕਰਨਾ ਹੈ, ਉਹਨੂੰ ਉਸ ਹਮਸਫਰ ਨੂੰ ਜਿਹੜਾ ਕੀ ਹੈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ। ਤੇ ਜੇਕਰ ਗੱਲ ਕਰ ਲਈਏ ਮਾਡਰਨ ਰੇਲਵੇ ਸਟੇਸ਼ਨ ਦੀ, ਨਾਰਥਰਨ ਰੇਲਵੇ ਸਟੇਸ਼ਨ ਦੀ, ਤੇ ਕਾਫੀ ਜੋਰਾਂ ਸ਼ੋਰਾਂ ਦੇ ਨਾਲ ਰੇਲਵੇ ਸਟੇਸ਼ਨ Ludhiana ਦਾ ਅ, ਸਹਾਇਤਾ ਰਿਹਾ ਵਾ ਤੇ ਕਾਫੀ ਜੋ ਜੋਰਾਂ ਸ਼ੋਰਾਂ ਨਾਲ ਜਿਹੜੀ ਕਿ ਕੰਮ ਚੱਲਦਾ ਹੋਇਆ ਨਜ਼ਰ ਆ ਰਿਹਾ। ਤਸਵੀਰ ਤੁਹਾਨੂੰ ਦਿਖਾ ਦਿੰਦਾ ਰੇਲਵੇ ਸਟੇਸ਼ਨ ਦੀਆਂ, ਜਿੱਥੇ ਕਿ ਅੰਦਰ ਮੋ ਜਿਹਦੇ ਅੰਦਰ ਏਅਰਪੋਰਟ ਵਾਂਗੂ ਫੈਸਿਲਿਟੀਆਂ ਤੁਹਾਨੂੰ ਮਿਲਣਗੀਆਂ, ਵੇਟਿੰਗ ਰੂਮਸ ਮਿਲਣਗੇ, ਹੋਰ ਵੀ ਸ- ਜਿਹੜੀਆਂ ਸੁਵਿਧਾਵਾਂ ਅੰਦਰ ਜਿਹੜੀ ਕਿ ਹੈ ਮਿਲਣਗੀਆਂ। ਇਹ ਤੁਹਾਨੂੰ ਇਹ ਤੁਹਾਨੂੰ ਜਲਦ ਹੀ ਤਿਆਰ ਹੁੰਦਾ ਹੋਇਆ ਨਜ਼ਰ ਆਏਗਾ। ਤੁਹਾਡੇ ਸ਼ਹਿਰ ਦੇ ਵਿੱਚ ਹੁਣ ਰੁ- Ludhiana ਦਾ ਰੇਲਵੇ ਸਟੇਸ਼ਨ ਇੱਕ ਏਅਰਪੋਰਟ ਵਾਂਗੂ ਫੈਸਿਲਿਟੀਆਂ ਤੁਹਾਨੂੰ ਮਿਲਣਗੀਆਂ ਤੇ ਤੁਹਾਨੂੰ ਕਾਫੀ ਕੋਈ ਵੀ ਤਰ- ਜਿਹੜੇ ਕੀ ਹੈ ਦਿੱਕਤ ਪਰੇਸ਼ਾਨੀਆਂ ਸਾਹਮਣਾ ਨਹੀਂ ਕਰਨਾ ਪਏਗਾ। ਜੁੜੇ ਹੋ Ludhiana Live ਦੇ ਨਾਲ, ਦੀਪਕ ਕੁਮਾਰ ਜੀ ਨਾਲ ਯੂਮ ਰਿਪੋਰਟ। ਧੰਨਵਾਦ।